ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਤੇ ਜਿੰਨੇ ਵੀ ਮੇਰੇ ਫੇਸਬੁੱਕ ਭੈਣ ਭਰਾ ਦੇਖ ਰਹੇ ਨੇ, ਤੁਹਾਡੀ ਨਾਜ਼ਰ ਇੱਕ ਮੈਂ ਸ਼ੇਰ ਅਰਜ਼ ਕਰਨ ਲੱਗਿਆ ਗਾ ਵੀ ਉਹ ਅੱਜ ਕੱਲ੍ਹ ਦੋਸਤ ਨੇ ਹਨਾ, ਬੜਾ ਕੁਛ ਕਹਿੰਦੇ ਨੇ ਵੀ ਤੁਹਾਡੇ ਲਈ ਕੁਛ ਕਰਾਂਗੇ, ਤੇ ਇਹ ਹਕੀਕਤੀ ਸ਼ੇਰ ਆ, ਮੈਂ ਆਪਦੇ ਕੋਲੋਂ ਲਿਖਿਆ ਗਾ, ਜੋ ਬੀਤੀ ਆ ਉਹ ਤੁਹਾਡੀ ਨਾਜ਼ਰ ਮੈਂ ਸ਼ੇਰ ਅਰਜ਼ ਕਰਨ ਲੱਗਿਆ ਜੀ, ਜਰਾ ਇੱਕ ਵਾਰੀ ਸੁਣ ਕੇ। Thank you. ਸੱਜਣਾ ਕਦੇ ਨਾ ਉੱਡੀਂ ਤੇਜ਼ ਹਵਾਵਾਂ ਵਿੱਚ, ਸੱਜਣਾ ਕਦੇ ਨਾ ਉੱਡੀਂ ਤੇਜ਼ ਹਵਾਵਾਂ ਵਿੱਚ, ਮੈਂ ਉੱਚੇ ਉੱਡਦੇ ਢਹਿੰਦੇ ਵੇਖੇ ਰਾਹਾਂ ਵਿੱਚ, ਮੈਂ ਉੱਚੇ ਉੱਡਦੇ ਢਹਿੰਦੇ ਵੇਖੇ ਰਾਹਾਂ ਵਿੱਚ। ਹੁਣ ਤੇ ਦੋਸਤ ਦੀ ਸੂਰਤ ਭੁੱਲਦੀ ਜਾਂਦੀ ਐ, ਹੁਣ ਤੇ ਦੋਸਤ ਦੀ ਸੂਰਤ ਭੁੱਲਦੀ ਜਾਂਦੀ ਐ। ਇੱਕ ਵੇਲਾ ਸੀ, ਇੱਕ ਵੇਲਾ ਸੀ, ਇੱਕ ਸਮਾਂ ਸੀ, ਉਹ ਵਸਦਾ ਸੀ ਮੇਰੇ ਸਾਹਾਂ ਵਿੱਚ। ਇੱਕ ਦੋਸਤ ਸੀਗਾ, ਇਕੱਠੇ ਰਹਿੰਦੇ, ਇਕੱਠੇ ਖਾਂਦੇ ਪੀਂਦੇ, ਸਮਾਂ ਆਇਆ, ਵਿਛੜ ਗਏ। ਕਾਫੀ ਸਮੇਂ ਬਾਅਦ ਜਦ ਮਿਲੇ, ਉਹ ਮੈਥੋਂ ਪਾਸਾ ਵੱਟ ਕੇ ਦੂਰ ਦੀ ਲੰਘ ਗਿਆ ਸੀਗਾ। ਅੱਜ ਕੱਲ੍ਹ ਐਸੇ ਦੋਸਤ ਹੁੰਦੇ ਨੇਗੇ ਜੋ ਪਹਿਲੇ ਕੁਝ, ਬਾਅਦ 'ਚ ਕੁਝ ਹੋਰ ਹੁੰਦੇ ਨੇ। ਸੋ thank you ਮੇਰੇ ਭਰਾਵਾਂ ਦਾ, ਸਾਰਿਆਂ ਦਾ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ। Thank you ਜੀ। ਮੇਰੀ ਫੇਸਬੁੱਕ ਫੈਮਿਲੀ ਨੂੰ ਲਵ you, ਹਮੇਸ਼ਾ ਖੁਸ਼ ਰਹੋ ਜੀ, ਵਸਦੇ ਰਹੋ। Thank you, ਧੰਨਵਾਦ, thank you.